ਬੱਕਰੇ ਦਾ ਦਿਖਾ ਦਿਓ ਬਈ।
ਨਾ ਨਾ, ਮਤੀ ਜੀ ਨਾ, ਇਹ ਤੇਰੇ ਉਲਟਾ ਹੀ ਨਹੀਂ ਹੈਗੀ।
ਤਰਬੂਜ ਖਵਾ।
ਨਹੀਂ ਮਤੀ, ਫਿਰ ਮੈਨੂੰ ਖਾਣੇ ਪੈ ਜਾਣਗੇ।
ਲਾਲ ਨਾ ਹੋ ਜਾਣ ਤੇਰੇ।
ਲੈ।
ਨਾਲ ਧੱਕਾ ਕਰਦਾ, ਜਾਣ ਦੇ ਜਵਾਬ ਨੂੰ।
ਠੀਕ ਹੈ।
ਓਏ।
ਉਹ ਨਹੀਂ।
ਕਿੱਥੇ ਭੱਜੇਗਾ ਤੂੰ? ਪੁਰਾਣੀਆਂ ਖੁਰਾਕਾਂ ਖਾਧੀਆਂ ਹੋਈਆਂ ਨੇ ਮੇਰੀਆਂ।
ਹਾਏ ਹਾਏ।
ਦੇਣੇ ਨੇ ਬਾਈ?
ਲੈ ਜਾਓ ਜੀ।
22,000 ਦੇ ਦਿੰਨੇ?
ਨਹੀਂ ਦਿੰਦਾ।
ਸਾਢੇ ਬਾਈ ਦੇ ਦਿੰਨੇ?
ਨਹੀਂ ਦਿੰਦਾ ਜੀ।
ਹੋਰ ਕੀ ਫਰਕ ਰਹਿ ਗਿਆ ਹੁਣ?
26,000 ਦੇ ਮੇਮਣੇ ਦਊਂਗਾ, ਲੈ ਕੇ ਜਾਣੇ ਲੈ ਜਾਓ ਜੀ।
ਲਾਲ ਲਕੀਰ ਟੱਪ ਗਿਆ।
ਕਿਹੜੇ ਨੇ
ਆਹੀ ਦੋ।
ਨਹੀਂ, ਆਪਾਂ ਵੇਚਣੇ, ਆਪਾਂ ਕਿਹੜੇ ਰੱਖਣੇ ਆ ਹੁਣ?
ਓਏ ਖਰਚਾ ਉਰੀ ਵੇਚ ਦੂੰ ਓਏ।
ਹਾਂ।
ਖਵਾ ਦੂੰ ਕੌਡੀ ਬਾਡੀ। ਉਰੇ ਹੱਥ ਕਰ ਓਏ, ਜੇਬ ਚੋਂ ਹੱਥ ਕੱਢ।
ਹਾਂਜੀ। ਲਓ।
ਕੋਈ ਮੋਟਾ ਜਾਣਾ ਜਾਣੀ ਉਲਟਾ ਦੂੰ। ਵੇਚਣੇ ਨੇ ਕਿ ਚਹੇੜ ਕਰਦਾ,
ਦੱਸੋ ਹੁਕਮ ਕਰੋ।
ਕਿ ਮੰਡੀ ਦੀ ਖੇਡ ਕਰਦਾ?
ਨਾ, ਮੰਡੀ ਦੀ ਖੇਡ ਕਾਹਦੀ ਕਰਦੇ ਹੋ? ਟੈਂਪੂ ਲੈ ਕੇ ਆਇਆ ਯਾਰ ਕਾਹਦੀ
ਫਿਰ ਉਹਦੇ ਬਾਂਸ ਕੱਟਦਾ ਮੈਂ, ਚੜਿਆ ਕਰ ਉਤਰਿਆ ਕਰ।
ਨਾ, ਚੜ੍ਹਨ ਵਾਲੇ ਤਾਂ ਹੈ ਹੀ ਨਹੀਂ, ਲੋੜ ਹੀ ਨਹੀਂ ਵਾਸਤੇ ਚੜ੍ਹਨ ਦੀ।
ਦੋਏ ਚੜਾਂਗੇ ਆਪਾਂ।
ਨਾ, ਲੋੜ ਹੀ ਨਹੀਂ।
ਲੈ ਹੱਥ ਨੂੰ ਹੱਥ ਮਿਲਿਆ ਤਾਂ ਜਿਵੇਂ ਕੁੜੀ ਮੁੰਡੇ ਦਾ ਮਿਲਿਆ ਤਾਂ ਜਦ ਆਪਾਂ ਵਿਆਹ ਕਰਦੇ ਆ।
ਅੱਛਾ, ਇਹਦਾ ਦੋਏ ਨਾਰਾ, ਇਹਦਾ ਦੋਏ ਨਾਰਾ
ਨਾਰੋਂ ਮੈਂ ਕਿਹੜਾ ਤੁਹਾਨੂੰ ਜਨਾਨੀਆਂ ਬਣਾਉਂਦਾ।
ਤਾਂ ਇਧਰ ਦਾ
ਇੱਕੋ ਹੀ ਲਾ ਦੇ ਰਾਜੂ, ਇੱਕੋ ਇੱਕੋ ਇੱਕੋ।
ਲੈ ਇੱਕੋ ਹੀ ਆਰ ਪਾਰ ਦਾ ਸੌਦਾ ਹੈ, ਪਹਿਲੀ ਮੰਡੀ ਦੀ ਸੱਟ ਹੈ, ਕਿਉਂ ਸੌਦੇ ਗਾਲਦਾ?
ਨਾ, ਸੌਦਾ ਕੋਈ ਨਹੀਂ ਕਰਦਾ।
2 ਰੁਪਏ ਐ ਸਮਝ ਲੈ ਵੀ ਅੱਜ ਮੈਂ ਘਾਟਾ ਖਾ ਗਿਆ ਕਿ ਵਾਧਾ ਖਾ ਗਿਆ।
ਨਾ, ਘਾਟਾ ਨਹੀਂ ਯਾਰ, ਫੇਰ ਤਾਂ ਆਪਾਂ ਮਾਰੇ ਜਾਵਾਂਗੇ।
ਆਪਣੀ ਮੰਡੀ ਚੱਲ ਪੂਗੀ।
ਚਾਹੇ 2 ਰੁਪਏ ਤੈਨੂੰ ਬਚਦੇ ਨੇ ਪਤਾ ਨਹੀਂ ਨਾ, ਉਹ ਰੱਬ ਨੂੰ ਪਤਾ ਹੈ। ਪੂਰੇ 23,000 ਦੇ ਵੇਚਤੇ, ਚੁੱਪ ਕਰ ਜਾ।
ਨਹੀਂ
ਨਾ ਨਾ ਦੇ ਤੇ ਨਾ
ਹੋ ਗਿਆ ਜੀ,
ਰਾਜੂ, ਨਹੀਂ, ਉਹ ਵੀਰੇ
ਹੁਣ ਨਹੀਂ।
ਹੋ ਗਿਆ ਜੀ।
ਨਹੀਂ ਹੁੰਦੇ, ਹੁੰਦੇ ਨਹੀਂ, ਜੇ ਹੁੰਦੇ ਦੇ ਦਿੰਦਾ ਮੈਂ।
ਯਾਰ, ਧੱਕਾ ਨਹੀਂ, ਧੱਕਾ ਨਹੀਂ।
ਲੈ ਹੁਣ ਉਹ ਬੰਦਾ ਭੱਜਿਆ ਨਹੀਂ।
ਧੱਕਾ।
ਜਾਣ ਦੇ।
8000 ਹੋ ਗਈ। ਹਾਂ ਜੀ ਵੀਰੋ ਦੋਸਤੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਆਪਾਂ ਅੱਜ ਖੜੇ ਆ ਮੁੱਲਾਂਪੁਰ ਮੰਡੀ ਦੇ ਵਿੱਚ ਤੇ ਆ ਭੈਣ ਮੈਨੂੰ ਨਹੀਂ ਜਾਣਦੀ ਤੇ ਮੈਂ ਇਹਨੂੰ ਨਹੀਂ ਜਾਣਦਾ। ਪਹਿਲੀ ਵਾਰ ਅਸੀਂ ਮੰਡੀ ਦੇ ਵਿੱਚ ਇਕੱਠੇ ਆ। ਕਹਿੰਦੀ ਬਾਈ ਰਾਜੂ, ਹਮ ਤੇਰੀ ਵੀਡੀਓ ਦੇਖਤੇ हैं रोजाना, ਕੋਈ ਅੱਛਾ ਜਾਨਵਰ ਹਮਾਰੇ ਕੋ ਲੇਕਰ ਦਿਓ। ਮੈਨੇ ਇਹ ਭੈਣ ਨੂੰ ਪੱਠ ਲੈ ਕੇ ਦਿੱਤੀ ਆ ਸੂਈ ਹੋਈ, ਪਹਿਲੇ ਸੂਏ ਤੇ ਥੱਲੇ ਬੱਚੀ ਹੈ ਤੇ ਬਹੁਤ ਕੁਆਲਿਟੀ ਦੀ ਹੈ। ਪੂਰੀ 8000 ਚ ਪੈ ਗਈ ਨੂੰ ਸਮੇਤ ਖਰਚਾ ਪਾਣੀ ਲਾ ਕੇ। ਕਿਉਂ ਜੀ, ਮਹਿੰਗੀ ਤਾਂ ਨਹੀਂ?
ਨਹੀਂ ਨਹੀਂ, ਠੀਕ ਹੈ।
ਵਧੀਆ ਹੈ?
ਠੀਕ ਹੈ ਜੀ, ਠੀਕ।
ਸੌਦਾ ਤੁਹਾਡੇ ਪਸੰਦ ਹੈ?
ਹਾਂਜੀ।
ਮਾੜਾ ਤਾਂ ਨਹੀਂ ਹੈ?
ਨਹੀਂ ਨਹੀਂ, ਮਾੜਾ ਨਹੀਂ। ਠੀਕ ਹੈ।
ਮਹਿੰਗੀ ਤਾਂ ਨਹੀਂ ਦਵਾਈ?
ਨਹੀਂ ਨਹੀਂ, ਮਹਿੰਗੀ ਨਹੀਂ।
ਕਿਉਂ ਵੀਰੇ, ਤੈਨੂੰ ਭਾਅ ਚ ਤੇਰਾ ਮਾਲ ਠੀਕ ਹੈ। ਇਹਨਾਂ ਦੇ ਵਿਚਾਰਿਆਂ ਦੇ ਤੂੰ ਆਹ ਝੋਲੀ 'ਚ ਰੱਸਾ ਪਾ ਦੇ, ਰੱਬ ਇਹਨਾਂ ਨੂੰ ਵਾਧਾ ਕਰੇ ਮਹਾਰਾਜ ਸੱਚੇ ਪਾਤਸ਼ਾਹ। ਹਾਂਜੀ, ਲਾਈਕ ਸ਼ੇਅਰ ਜ਼ਰੂਰ ਕਰਿਓ। Raju Goat Farm Dirba Punjab, ਇਹ ਰਾਜੂ ਬਾਈ ਦਾ ਚੈਨਲ ਹੈ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ, ਘੰਟੀ ਦਬਾਇਓ। ਇਹ ਆਪਣਾ ਚੈਨਲ ਹੈ ਜੀ ਜਿਹਤੇ ਪਹਿਲੀ ਵੀਡੀਓ ਪਾਈ ਹੈ। ਧੰਨਵਾਦ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਜੀ ਆਇਆਂ ਨੂੰ ਮੰਡੀ ਦੇ ਵਿੱਚ।